ਇੱਧਰ ਨੂੰ ਕਿਹੜਾ ਕੱਢਣ ਹਨਾ।
ਲੈ ਚੰਗਾ ਹੋਇਆ ਪੁੱਤ ਤੁਸੀਂ ਮੈਨੂੰ ਇੱਥੇ ਮਿਲ ਗਏ, ਮੈਂ ਤਾਂ ਤੁਹਾਡਾ ਘਰੇ ਪਤਾ ਲੈਣ ਹੀ ਆਉਣਾ ਸੀਗਾ। ਹਾਂ, ਤੇਰੀ ਮਾਂ ਕੋਲੇ ਗਈ ਸੀ ਕੌਲੀ ਜੀ ਫੜਾਉਣ, ਉਹ ਕਹਿੰਦੀ ਆ ਕਿ ਉਹ ਤਾਂ ਦਵਾਈ ਲੈਣ ਗਏ ਹੋਏ ਆ। ਕੀ ਗੱਲ ਹੋ ਗਈ ਸੀ ਪੁੱਤ?
ਹੁਣ ਆਖੇ ਚਾਚੀ
ਕੁਛ ਨਹੀਂ ਚਾਚੀ ਜੀ, ਬਸ ਗਰਮੀ ਲੱਗਣ ਕਰਕੇ ਨਾ ਮੇਰੀ ਸਿਹਤ ਜੀ ਖਰਾਬ ਹੋ ਗਈ ਸੀ, ਤਾਂ ਕਰਕੇ ਡਾਕਟਰ ਕੋਲ ਚਲੇ ਗਏ। ਡਾਕਟਰ ਕਹਿੰਦਾ ਦਵਾਈ ਦੂਈ ਲੈ ਵੀ ਠੀਕ ਹੋ ਜਾਏਗੀ।
ਸਹੀ ਗੱਲ ਹੈ ਪੁੱਤ, ਅੱਜ ਕੱਲ ਗਰਮੀ ਵੀ ਬਹੁਤ ਹੈ, ਕਿਸੇ 'ਚ ਇੰਨੀ ਜਾਨ ਹੈ ਨਹੀਂ। ਨਾਲੇ ਬਾਬੇ ਮੇਰੀ ਗੱਲ ਸੁਣ, ਤੂੰ ਭਾਈ ਇਹਦਾ ਧਿਆਨ ਰੱਖਿਆ ਕਰ, ਇਹ ਦਵਾਈ ਬੂਟੀ ਲੈਣ 'ਚ ਵੀ ਇਹੀ ਜਿਹੀ ਹੈ, ਗੌਰ ਨਾਲ ਇਹਨੂੰ ਆਪ ਦਵਾਈ ਦਿਆ ਕਰ ਟਾਈਮ ਨਾਲ।
ਹਾਂ ਹਾਂ ਚਾਚੀ ਜੀ, ਉਹ ਦਿਨ ਮੈਂ ਪਹਿਲਾਂ ਹੀ ਕਹਿਤਾ, ਮੈਂ ਤੇਰੀ ਸਾਰੀ ਦੇਖਭਾਲ ਹੁਣ ਮੈਂ ਕਰਨੀ ਹੈ। ਆਪ ਤਾਂ ਭਾਈ ਤੈਨੂੰ ਕੰਮਾਂ ਤੋਂ ਵਿਹਲ ਨਹੀਂ ਮਿਲਦੀ ਸੀਗੀ, ਹੁਣ ਕੰਮਾਂ ਤੋਂ ਵੀ ਕਿਹਾ ਵੀ ਘੱਟ ਕਰਨੇ ਆ।
ਸਹੀ ਗੱਲ ਹੈ ਪੁੱਤ। ਨਾਲੇ ਮੇਰੀ ਗੱਲ ਸੁਣ ਧੀਏ, ਜੇ ਤੇ ਇੱਥੋਂ ਨਹੀਂ ਕੰਮ ਬਣਦੇ ਕੋਈ ਨਹੀਂ, ਮੈਂ ਮਨਪ੍ਰੀਤ ਨੂੰ ਭੇਜ ਦਿਆ ਕਰੂੰ, ਉਹ ਤੇਰੇ ਨਾਲ ਕੰਮ ਧੰਦਾ ਕਰਾ ਜਿਆ ਕਰੂ।
ਨਹੀਂ ਨਹੀਂ ਚਾਚੀ ਜੀ, ਕੰਮ ਧੰਦੇ ਵਾਲੀ ਤਾਂ ਕੋਈ ਗੱਲ ਨਹੀਂ, ਨਾਲੇ ਮਨਪ੍ਰੀਤ ਦੀ ਪੜ੍ਹਾਈ ਜ਼ਰੂਰੀ ਹੈ, ਕੰਮ ਥੋੜੀ।
ਉਹ ਕੋਈ ਨਹੀਂ ਪੁੱਤ, ਫੇਰ ਕੀ ਹੁੰਦਾ, ਨਾਲੇ ਮਨਪ੍ਰੀਤ ਕਿਹੜਾ ਸਾਰਾ ਦਿਨ ਪੜ੍ਹਦੀ ਐ, ਉਧਰ ਭਾਈ ਕੰਮ ਮੈਂ ਕਰ ਲਿਆ ਕਰੂੰ, ਤੇਰੇ ਨਾਲ ਹੱਥ ਪੜੱਥੀ ਕਰਾ ਜਿਆ ਕਰੂ। ਨਾਲੇ ਜੇ ਤੇਰੇ ਔਖੇ ਟਾਈਮ 'ਚ ਨਹੀਂ ਕੰਮ ਆਊ ਉਹ, ਹੋਰ ਕਦੋਂ ਆਊਗੀ?
ਕੋਈ ਗੱਲ ਨਹੀਂ ਚਾਚੀ ਜੀ, ਮਨਪ੍ਰੀਤ ਨੇ ਊਂ ਆਉਣਾ ਹੋਊ ਆ ਜਾਇਆ ਕਰੇ, ਪਰ ਕੰਮ ਦੀ ਟੈਨਸ਼ਨ ਨਾ ਲਿਓ।
ਲੈ ਦੇਖ ਲੈ, ਹੈਂ, ਕੰਮ ਕਰਨ ਦਾ ਪੁੱਤ ਕਿਹੜਾ ਕੋਈ ਮਿਹਣਾ ਹੈਗਾ, ਕਿਹੜਾ ਕਿਸੇ ਬਗਾਨੇ ਨਾਲ ਕੰਮ ਕਰਾਊਗੀ। ਤੂੰ ਵੀ ਪਤਾ ਨਹੀਂ ਕਿਉਂ ਆਏ ਜੇ ਸੋਚਣ ਲੱਗ ਗਏ ਨੇ, ਅਸੀਂ ਕੋਈ ਓਪਰੇ ਥੋੜੀ ਆ ਤੈਨੂੰ।
ਚਾਚੀ ਕੰਮ ਕਿਹੜਾ ਕੋਈ ਵਾਲੇ ਨੇ, ਜਿਹੜੇ ਹੈਗੇ ਨੇ ਮਾੜੇ ਮੋਟੇ ਭਾਈ ਮੈਂ ਨਾਲ ਹੱਥ ਵਟਾ ਦਿਆ ਕਰੂੰਗੀ।
ਆਜੋ
ਚੱਲ ਚੰਗਾ, ਮੈਂ ਚੱਲਦੀ ਆ, ਫੇਰ ਗੇੜਾ ਮਾਰੂੰਗੀ।
ਆਜੋ, ਚਾਹ ਪਾਣੀ ਤਾਂ ਪੀ ਜਾਂਦੇ।
ਨਾ ਨਾ ਬਸ ਪੁੱਤ ਕੋਈ ਨਹੀਂ, ਹੁਣ ਮੈਨੂੰ ਵੀ ਕੰਮ ਨੇਗੇ, ਧਿਆਨ ਰੱਖੀ ਮੁੰਡਿਆਂ ਦਾ।
ਚੰਗਾ ਚਾਚੀ,
ਤੁਸੀਂ ਐਵੇਂ ਨਾ ਹਰ ਥਾਂ ਦੱਸਣ ਲੱਗ ਜਾਇਆ ਕਰੋ, ਮੈਂ ਤਾਂ ਹੀ ਤੁਹਾਨੂੰ ਰੋਕਤਾ ਸੀ।
ਮੈਂ ਸਮਝ ਗਿਆ ਸੀਗਾ ਤੇਰਾ ਇਸ਼ਾਰਾ। ਚੱਲ ਆ ਜਾ, ਹੌਲੀ ਤੁਰਨਾ ਥੋੜਾ ਜਿਹਾ।
ਅੱਛਾ।
ਜਸ਼ਨ, ਕੀ ਹੋ ਗਿਆ? ਕਿਉਂ ਐ ਮੂੰਹ ਲਮਕਾਈ ਬੈਠੀ ਆਂ ਤੂੰ ਕੱਲੀ ਇੱਥੇ?
ਯਾਰ ਜੱਸ, ਨਾ ਚਾਹੁੰਦੇ ਹੋਏ ਵੀ ਨਾ ਮੈਥੋਂ ਇੱਕ ਨਿੱਕੀ ਜਿਹੀ ਗਲਤੀ ਹੋ ਗਈ।
ਯਾਰ, ਇਹੋ ਜਿਹੀ ਕਿਹੜੀ ਗਲਤੀ ਹੋ ਗਈ ਜਿਹਦੇ ਵਾਸਤੇ ਤੂੰ ਇੰਨਾ ਮੂੰਹ ਲਮਕਾਈ ਬੈਠੀ ਆ? ਦੱਸੇਂਗੀ ਮੈਨੂੰ?
ਯਾਰ ਦੇਖੀ, ਬੁਲਬੁਲ ਆਪਣੇ ਸਾਰਿਆਂ ਲਈ ਗਿਫਟ ਲੈ ਕੇ ਆਈ ਤੇ ਤੁਸੀਂ ਵੀ ਆਪਣਾ ਗਿਫਟ ਨਾਲ ਲੈ ਗਏ। ਮੇਰਾ ਫੋਨ ਵੱਜ ਗਿਆ, ਮੈਂ ਆਪਦਾ ਗਿਫਟ ਉੱਥੇ ਹੀ ਰੱਖ ਕੇ ਆ ਗਈ। ਹੁਣ ਬੁਲਬੁਲ ਨੇ ਮੈਨੂੰ ਸਿੱਧਾ ਹੀ ਕਹਿ ਤਾ ਵੀ ਜੇ ਗਿਫਟ ਨਹੀਂ ਪਸੰਦ ਸੀ ਤਾਂ ਮੈਨੂੰ ਕਹਿ ਦਿੰਦੀ, ਲਿਆਂਦੇ ਹੋਏ ਤੋਹਫਿਆਂ ਦੀ ਕਿਉਂ ਬੇਕਦਰੀ ਕਰਦੀ ਆ? ਪਤਾ ਮੈਨੂੰ ਕਿੰਨਾ ਬੁਰਾ ਲੱਗਿਆ।
ਜਸ਼ਨ, ਗਲਤੀ ਤਾਂ ਤੂੰ ਭੁੱਲ ਭੁਲੇਖੇ 'ਚ ਵੱਡੀ ਏ ਕਰ ਲਈ। ਉਹਦਾ ਤਾਂ ਸੁਭਾਅ ਹੀ ਬਹੁਤ ਭੈੜਾ, ਗੁੱਸਾ ਬਹੁਤ ਕਰਦੀ ਆ। ਜੇ ਤੇਰੀ ਜਗ੍ਹਾ ਤੇ ਮੈਂ ਆਪਦੀ ਘੜੀ ਉੱਥੇ ਰੱਖ ਕੇ ਭੁੱਲ ਜਾਂਦਾ ਨਾ, ਤਾਂ ਉਹਨੇ ਤਾਂ ਮੈਨੂੰ ਵੀ ਇਹੀ ਕਹਿ ਦੇਣਾ ਸੀ ਜੋ ਤੈਨੂੰ ਕਿਹਾ।
ਜੱਸ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ ਵੀ ਮੈਂ ਇੰਨੀ ਵੱਡੀ ਗਲਤੀ ਕਿਵੇਂ ਕਰ ਲਈ।
ਲੈ ਹੁਣ ਸਮਝਣ ਸਮਝਾਉਣ ਵਾਲੀ ਕੀ ਗੱਲ ਹੈ, ਉਹ ਤਾਂ ਗੁੱਸਾ ਹੋਣਾ ਤਾਂ ਬਣਦਾ। ਤੂੰ ਦੇਖ ਹੁਣ ਮੰਮੀ ਨੇ ਵੀ ਤੇਰੇ ਨਾਲ ਗੁੱਸੇ ਹੋਣਾ, ਗੁੱਸੇ ਤਾਂ ਹੋਣਾ ਵੀ ਤੂੰ ਉਹਦੀ ਧੀ ਦੀ ਲਿਆਂਦੀ ਚੀਜ਼ਾਂ ਦੀ ਕਦਰ ਨਹੀਂ ਕੀਤੀ। ਨਾਲੇ ਤਾਂ ਇਹ ਸਮਝ ਲਾ, ਬੁਲਬੁਲ ਨਾਲ ਤਾਂ ਹੁਣ ਤੇਰਾ ਵੈਰ ਹੀ ਬੰਨਿਆ ਗਿਆ।
ਹਾਏ, ਡਰਾਈ ਕਾਹਤੋਂ ਜਾਂਦੇ ਹੋ ਤੁਸੀਂ ਮੈਨੂੰ?
ਲੈ ਉਹ ਡਰਾਉਣ ਵਾਲੀ ਗੱਲ ਥੋੜੀ ਆ, ਉਹ ਤਾਂ ਉਹ ਬੰਦੇ ਦੀ ਭੋਰਾ ਕਦਰ ਨਹੀਂ ਕਰਦੀ ਜਿਹੜਾ ਉਹਦੀ ਕਦਰ ਨਹੀਂ ਕਰਦਾ।
ਜੱਸ, ਕੋਈ ਰਸਤਾ ਦਿਖਾਓ ਨਾ, ਮੈਂ ਇਹ ਗਲਤੀ ਕਿਵੇਂ ਸੁਧਾਰਾਂ?
ਲੈ ਮੈਂ ਕੀ ਰਸਤਾ ਦਿਖਾਵਾਂ, ਮੈਂ ਕੀ ਰਸਤਾ ਦਿਖਾਵਾਂ ਇਹ ਤਾਂ ਦੱਸ।
ਤੁਸੀਂ ਮੇਰੀ ਮਦਦ ਕਰੋ।
ਰਸਤਾ ਤਾਂ ਹੁਣ ਜਾਂ ਤੂੰ ਦੇਖ ਸਕਦੀ ਆ ਜਾਂ ਪਰਮਾਤਮਾ ਦਿਖਾ ਸਕਦਾ ਤੈਨੂੰ ਕੋਈ ਰਸਤਾ।
ਜੱਸ, ਤੁਸੀਂ ਮੇਰਾ ਸਾਥ ਦਿਓ, ਮਜ਼ਾਕ ਜਿਹੇ 'ਚ ਨਾ ਲੈ ਕੇ ਜਾਓ ਗੱਲ ਨੂੰ।
ਸਾਥ ਹੁਣ ਦੱਸ ਤੇਰਾ ਕੀ ਦੇਵਾਂ ਮੈਂ, ਅਸਲ ਗੱਲ ਤਾਂ ਇੱਥੇ ਮੁੱਕਦੀ ਆ। ਹੁਣ ਤੂੰ ਭਾਈ ਬੁਲਬੁਲ ਤੋਂ ਜਾ ਕੇ ਮਾਫੀ ਮੰਗ ਲਾ, ਇਹੀ ਹੋ ਸਕਦਾਗਾ, ਹੋਰ ਕੀ ਆ।
ਹਾਂ, ਇਹ ਠੀਕ ਹੈ, ਮੈਂ ਜਾ ਕੇ ਮਾਫੀ ਮੰਗ ਲੈਂਦੀ ਹਾਂ। ਪਰ ਕੀ ਉਹ ਮੈਨੂੰ ਮਾਫ ਕਰ ਦੂਗੀ? ਕੀ ਹੈ ਜੱਸ, ਹੱਸੀ ਕਾਹਤੋਂ ਜਾਂਦੇ ਹੋ?
ਹੱਸਾਂ ਨਾ ਤਾਂ ਹੋਰ ਕੀ ਕਰਾਂ, ਓਏ ਆਪਦੀ ਸ਼ਕਲ ਦੇਖ ਕੇ ਆ ਸ਼ੀਸ਼ੇ 'ਚ ਡਰਦੀ ਮਾਰੀ ਦਾ ਮੂੰਹ ਲਾਲ ਹੋਇਆ ਪਿਆ ਜਮਾਂ।
ਯਾਰ, ਇੱਕ ਤਾਂ ਮੈਨੂੰ ਟੈਨਸ਼ਨ 'ਚ ਸਾਹ ਸੁੱਕੀ ਜਾਂਦੇ ਨੇ, ਉੱਤੋਂ ਤੁਸੀਂ ਮੇਰੀ ਮਦਦ ਤਾਂ ਕੀ ਕਰਨੀ ਆ।
ਕਾਹਦੀ ਟੈਨਸ਼ਨ ਹੈ ਤੈਨੂੰ? ਮੇਰੀ ਗੱਲ ਸੁਣ, ਮਦਦ ਤੇਰੀ ਮੈਂ ਕਰ ਹੀ ਰਿਹਾ, ਤੂੰ ਇੱਕ ਵਾਰ ਜਾ ਕੇ ਉਹਦੇ ਨਾਲ ਗੱਲ ਤਾਂ ਕਰ ਲਾ, ਐਡੀ ਕੀ ਗੱਲ ਹੈ। ਨਾਲੇ ਵੀ ਸ਼ੁਰੂਆਤ ਤਾਂ ਦੇਖ ਤੈਨੂੰ ਹੀ ਕਰਨੀ ਪਊਗੀ। ਗਲਤੀ ਤੂੰ ਕੀਤੀ ਹੈ ਜਦੋਂ, ਪਹਿਲੀ ਗਲਤੀ ਵਾਰ ਤਾਂ ਮੈਂ ਮੰਨਿਆ ਤੂੰ ਘਰੇ ਨਹੀਂ ਸੀਗੀ, ਪਰ ਹੁਣ ਤਾਂ ਤੈਨੂੰ ਗਲਤੀ ਆ ਨਾ ਤੇਰੀ।
ਯਾਰ, ਗਲਤੀ ਪਹਿਲਾਂ ਤਾਂ ਮੈਂ ਕਿਹੜਾ ਜਾਣਬੁੱਝ ਕੇ ਗਈ ਸੀ, ਉੱਤੋਂ ਫਿਰ ਇਹ ਗਲਤੀ ਵੀ ਮੈਥੋਂ ਜਾਣਬੁੱਝ ਕੇ ਨਹੀਂ ਹੋਈ, ਸਾਰੀ ਅਣਜਾਣੇ 'ਚ ਹੋਇਆ।
ਚੱਲ ਕੋਈ ਨਹੀਂ, ਤੂੰ ਜਾ ਤਾਂ ਸਹੀ, ਕੋਸ਼ਿਸ਼ ਤਾਂ ਕਰ, ਫਿਰ ਮੈਂ ਗੱਲ ਕਰਦਾ ਉਹਦੇ ਨਾਲ।
ਪੱਕਾ
ਉਹ ਪੱਕਾ, ਐਵੇਂ ਨਾ ਇੰਨੀ ਟੈਨਸ਼ਨ ਲਿਆ ਕਰ, ਤੂੰ ਜਾ,
ਮੈਨੂੰ ਮਾਫ ਕਰ ਦੂਗੀ ਨਾ ਉਹ?
ਉਹ ਕਰ ਦੂਗੀ ਗੁਰੂ।
ਚਲੋ ਮੈਂ ਚੱਲਦੀ ਹਾਂ, ਪਲੀਜ਼ ਤੁਸੀਂ ਮੰਗਰੇ ਆ ਜਿਓ, ਕਿਤੇ ਹੋਰ ਨਾ ਮੈਨੂੰ ਬੋਲੇ।
ਚੱਲ ਇੰਨੀ ਨਾ ਡਰੀ ਜਾ, ਕੋਈ ਨਹੀਂ।
ਬਾਹਲੇ ਹੀ ਮਜ਼ਾਕ ਸੁੱਝਦੇ ਤੁਹਾਨੂੰ।
ਉਹ ਮਜ਼ਾਕ ਮਜੂਕ ਕੋਈ ਨਹੀਂ, ਮਾਫੀ ਮੰਗ ਲਾ ਜਾ ਕੇ ਉਹ ਤੋਂ।
ਡਰਾ ਦੇ ਚੰਦਰਿਆ, ਮੈਨੂੰ ਲੱਗਿਆ ਕਿਤੇ ਕੁਝ ਹੋਰ ਕਹਿ ਰਿਹਾ। ਓਕੇ ਓਕੇ, ਕੋਈ ਨਹੀਂ, ਬਸ ਹਾਂ ਕਹਿੰਦੇ।
ਤੁਹਾਡੀ ਵਾਈਫ ਠੀਕ ਹੈ?
ਆ ਚਿੜੀਆਂ ਜਿਹੀਆਂ ਕਿੱਦਾਂ ਆਵਾਜ਼ਾਂ ਕਰਦੀਆਂ। ਆ ਗਏ ਪੁੱਤ?
ਕੀ ਗੱਲ ਹੋ ਗਈ ਮਾਂ? ਹਾਂ ਹਾਂ, ਅਸੀਂ ਤਾਂ ਆ ਗਏ ਮਾਂ।
ਹਰਮਨ, ਕੀ ਕਹਿੰਦਾ ਡਾਕਟਰ ਪੁੱਤ?
ਡਾਕਟਰ ਨੇ ਕੀ ਕਹਿਣਾ ਮਾਂ, ਕਹਿੰਦਾ ਕੰਮ ਧੰਦੇ ਭਾਈ ਥੋੜੇ ਜਿਹੇ ਤੋਂ ਘੱਟ ਕਰਾਓ, ਗਰਮੀ ਲੱਗੀ, ਸਿਹਤ ਖਰਾਬ ਹੋ ਗਈ, ਪਰ ਇੱਕ ਦੋ ਦਿਨਾਂ ਚ ਕਹਿੰਦਾ ਠੀਕ ਹੋ ਜੂਗੀ, ਰੈਸਟ ਦੱਸਿਆ ਡਾਕਟਰ ਨੇ।
ਪੁੱਤ, ਗਰਮੀ ਹੈ ਵੀ ਬਹੁਤ, ਦੇਖ ਤਾਂ ਸਹੀ ਕਿੱਦਾਂ ਲੂਹਾ ਲੱਗਾ ਪਿਆ।
ਬਹੁਤ ਜ਼ਿਆਦਾ ਮਾਂ, ਅਸੀਂ ਤਾਂ ਬਹੁਤ ਔਖੇ ਹੋ ਕੇ ਗਏ ਆ, ਔਖੇ ਹੋ ਕੇ ਆਏ ਆ, ਦੇ ਲੈ ਇੰਨੀ ਲੋ ਵਗਦੀ ਆ।
ਤੂੰ ਚੁੱਪ ਚੁੱਪ ਖੜੀ ਆ, ਕੀ ਗੱਲ ਹੋਈ?
ਨਹੀਂ ਤਾਂ ਮੰਮੀ, ਉਹ ਤਾਂ ਮੈਂ ਤਾਂ ਚੁੱਪਾਂ, ਤੁਸੀਂ ਗੱਲਾਂ ਕਰੀ ਜਾਂਦੇ ਸੀ ਨਾ, ਮੈਂ ਸੋਚਿਆ ਕਾਹਨੂੰ ਵਿੱਚ ਵਿਚਾਲੇ ਬੋਲਣਾ।
ਸੁੱਖ ਤਾਂ ਹੈ?
ਹਾਂ,
ਹੋਰ ਕੁਛ ਤਾਂ ਨਹੀਂ ਡਾਕਟਰ ਨੇ ਕਿਹਾ?
ਹੋ ਨਾ ਨਾ ਮਾਂ, ਡਾਕਟਰ ਨੇ ਹੋਰ ਕੀ ਕਹਿਣਾ, ਉਹਨੇ ਤਾਂ ਬਸ ਇਹੀ ਕਿਹਾ ਵੀ ਭਾਈ ਆਪਦੀ ਸਿਹਤ ਦਾ ਧਿਆਨ ਰੱਖੋ, ਗਰਮੀ ਬਹੁਤ ਜ਼ਿਆਦਾ ਆ। ਉਹ ਤਾਂ ਕਹਿੰਦਾ ਜੇ ਤਾਂ ਕਹਿੰਦਾ ਕੰਮ ਧੰਦਾ ਹੁੰਦਾ ਤਾਂ ਕਹਿੰਦਾ ਬਾਹਰ ਨਿਕਲੋ, ਨਹੀਂ ਤਾਂ ਕਹਿੰਦਾ ਕਿਸੇ ਪਰਿਵਾਰ ਦੀ ਜੀ ਨੂੰ ਬਾਹਰ ਨਿਕਲਣ ਦੀ ਲੋੜ ਨਹੀਂ ਹੈਗੀ, ਇੰਨੀ ਜ਼ਿਆਦਾ ਗਰਮੀ ਆ। ਕਹਿੰਦਾ ਸਾਰਿਆਂ ਨੂੰ ਭਾਈ ਮੇਰੇ ਤੇ ਇੱਕੋ ਇੱਕ ਹੀ ਸਲਾਹ।
ਪਾਣੀ ਵੀ ਜ਼ਿਆਦਾ ਪੀਣ ਨੂੰ ਕਿਹਾ ਵੀ ਪਾਣੀ ਜ਼ਿਆਦਾ ਪੀਆ ਕਰ।
ਹੋਰ?
ਹੋਰ ਪੁੱਤ, ਪਾਣੀ ਤਾਂ ਜ਼ਿਆਦਾ ਪੀਆ ਕਰ।
ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂ।
ਲੈ ਦੱਸ, ਬਿਮਾਰ ਤਾਂ ਆਪੇ ਹੀ ਹੋਣਾ, ਹਸਪਤਾਲ ਤੋਂ ਆਉਂਦੇ ਸਾਰ ਤਾਂ ਰਸੋਈ 'ਚ ਵੜ ਗਈ। ਅਖੇ ਤੂੰ ਕਹਿੰਦਾ ਰਸੋਈ 'ਚ ਇਹਨੂੰ ਕੰਮ ਘੱਟ ਕਰਵਾ, ਚਾਹ ਬਣਾਉਣ ਵਗ ਗਈ ਅਗਲੀ।
ਚੱਲ ਕੋਈ ਗੱਲ ਨਹੀਂ ਮਾਂ, ਉਹਦਾ ਮਨ ਹੋਊਗਾ ਚਾਹ ਪੀਣ ਦਾ, ਤਾਂ ਕਰਕੇ ਉਹ ਚਾਹ ਬਣਾਉਣ ਬਾਗੀ, ਬਹਾਨੇ ਨਾਲ ਆਪਾਂ ਘੁੱਟ ਘੁੱਟ ਪੀ ਲਾਂਗੇ।
ਬਾਵੇ, ਇੱਕ ਗੱਲ ਪੁੱਛਾਂ ਜੇ ਗੁੱਸਾ ਨਾ ਕਰੇ ਤਾਂ?
ਹਾਂ ਮਾਂ।
ਉਹ ਤੁਹਾਡੇ ਵਾਲੀ ਚਾਚੀ ਜਿਹੜੀ, ਉਹ ਬਾਹਰ ਖੜੀ ਬੋਲਦੀ ਸੀ ਕੁਛ, ਕੀ ਕਹਿੰਦੀ ਸੀ ਤੁਹਾਨੂੰ?
ਚਾਚੀ ਨੇ ਮਾਂ ਕੀ ਕਹਿਣਾ, ਉਹ ਤਾਂ ਜਦੋਂ ਅਸੀਂ ਮੋਟਰਸਾਈਕਲ ਤੋਂ ਉਤਰੇ ਉਹਨੇ ਸਾਨੂੰ ਦੇਖ ਲਿਆ ਵੀ ਭਾਈ ਕਹਿੰਦੀ ਕਿੱਧਰੋਂ ਆਏ ਹੋ, ਮੈਂ ਕਿਹਾ ਐਂ ਕਰਕੇ ਹਸਪਤਾਲ ਗਏ ਸੀਗੇ। ਬਸ ਉਹ ਤਾਂ ਹਰਮਨ ਦੀ ਸਿਹਤ ਬਾਰੇ ਪੁੱਛਦੀ ਸੀਗੀ, ਹੋਰ ਦੱਸ ਉਹਨੇ ਕੀ ਪੁੱਛਣਾ ਮਾਂ।
ਚੱਲ ਹਰਮਨ ਦੀ ਸਿਹਤ ਬਾਰੇ ਤਾਂ ਪੁੱਛਦੀ ਸੀ, ਪਰ ਇੱਕ ਗੱਲ ਕਹਾਂ, ਫੇਰ ਤੂੰ ਕਹਿਣਾ ਵੀ ਮੇਰੀ ਮਾਂ ਕੌੜੀਆਂ ਗੱਲਾਂ ਕਰਦੀ ਆ। ਉਹਦੇ ਜਵਾਈ ਦਾ ਕੋਈ ਫਰਜ਼ ਨਹੀਂ ਬਣਦਾ ਤੇਰੀ ਮਾਂ ਦਾ ਹਾਲ ਚਾਲ ਪੁੱਛਣ ਦਾ? ਆਇਆ ਸੀ, ਕੋਲ ਦੀ ਵਗ ਗਿਆ ਨਾ, 2 ਮਿੰਟ ਜੇ ਖੜ ਕੇ ਹਾਲ ਚਾਲ ਪੁੱਛ ਲੈਂਦਾ ਫੇਰ ਕੀ ਸੀ? ਜੇ ਮੈਂ ਹੋਰ ਗੱਲਾਂ ਕਰਾਂ ਤਾਂ ਕਹਿਣਾ ਸ਼ਰੀਕ ਫਿਰ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਨੇ।
ਓਹੋ।
ਗੁੱਸਾ ਤਾਂ ਆਉਂਦਾ ਹੀ ਆ ਬੰਦੇ ਨੂੰ।
ਮਾਂ ਗੁੱਸਾ ਆਉਂਦਾ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਗੱਲ ਪਤਾ ਕੀ ਸੀਗੀ, ਜਸ ਵਿਚਾਰਾ ਸਵੇਰੇ ਸਵੇਰੇ ਆਇਆ ਸੀਗਾ, ਤੈਨੂੰ ਪਤਾ ਉਹਨੂੰ ਕਿੰਨੇ ਰੁਝੇਵੇਂ ਨੇ, ਕਿੰਨੇ ਕੰਮ ਨੇ, ਸਾਜਰੀ ਆ ਕੇ ਲੈ ਗਿਆ। ਬਾਕੀ ਜਦੋਂ ਪਿਛਲੀ ਵਾਰ ਆਇਆ ਸੀਗਾ ਤੇਰਾ ਪਤਾ ਲੈ ਕੇ ਤਾਂ ਗਿਆ ਉਹ, ਜੇ ਐਤਕੀ ਉਹਦੇ ਕੋਲ ਆਇਆ ਨਹੀਂ ਗਿਆ ਫਿਰ ਕੀ ਹੋ ਗਿਆ ਮਾਂ, ਐਵੇਂ ਨਹੀਂ ਆਪਦੇ ਕੋਲੋਂ ਗੱਲਾਂ ਬਣਾਈ ਦੀਆਂ ਹੁੰਦੀਆਂ।
ਠੀਕ ਆ ਭਾਈ, ਮੈਂ ਤਾਂ ਕੀ ਗੱਲਾਂ ਬਣਾਉਣੀਆਂ, ਮੈਂ ਵੀ ਹਿਸਾਬ ਕਿਤਾਬ ਲਾ ਲਿਆ। ਚੰਗੀਆਂ ਤਾਂ ਤੈਨੂੰ ਉਹੀ ਲੱਗਦੀਆਂ, ਤੈਨੂੰ ਆਪਣੀ ਮਾਂ ਚੰਗੀ ਨਹੀਂ ਲੱਗਦੀ।
ਓਹੋ ਮਾਂ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀਆਂ, ਜੇ ਜਸ ਦੇ ਮਨ 'ਚ ਇਹੋ ਜਿਹੀ ਗੱਲ ਹੁੰਦੀ ਮਾਂ, ਉਹਨੇ ਪਹਿਲਾਂ ਫੋਨ ਹੀ ਕਾਹਤੋਂ ਕਰਨਾ ਸੀਗਾ? ਸਗੋਂ ਦੀ ਤਾਂ ਪਹਿਲਾਂ ਫੋਨ ਕਰਿਆ ਵੀ ਭਾਈ ਮੈਨੂੰ ਕਾਹਲੀ ਆ, ਤੁਸੀਂ ਉਧਰ ਆ ਕੇ ਮੈਨੂੰ ਮਿਲ ਲਿਓ, ਤਾਂ ਕਰਕੇ ਅਸੀਂ ਚਲੇ ਗਏ। ਉਹ ਗੱਲ ਵੱਖਰੀ ਆ ਮਾਂ ਵੀ ਤੇਰੇ ਤੋਂ ਆਇਆ ਨਹੀਂ ਗਿਆ, ਜੇ ਉਹਨੇ ਸਾਨੂੰ ਮਿਲਣਾ ਨਾ ਹੁੰਦਾ, ਉਹ ਦਿਲ 'ਚ ਕੋਈ ਇਹੋ ਜਿਹੀ ਗੱਲ ਹੁੰਦੀ, ਉਹ ਪਹਿਲਾਂ ਫੋਨ ਹੀ ਨਾ ਕਰਦਾ। ਤੂੰ ਆਪ ਦੱਸ ਮੈਨੂੰ।
ਠੀਕ ਆ ਭਾਈ, ਤੂੰ ਉਹਨਾਂ ਨੂੰ ਥੋੜੀ ਮਾੜਾ ਕਹਿਣਾ, ਮਾੜਾ ਤਾਂ ਤੂੰ ਆਪਣੀ ਮਾਂ ਨੂੰ ਹੀ ਕਹਿਣਾ।
ਉਹ ਨਹੀਂ ਮਾਂ, ਮੈਂ ਤੈਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਤਾਂ ਸਿਰਫ ਇੰਨੀ ਗੱਲ ਕਹਿ ਰਿਹਾ ਵੀ ਐਵੇਂ ਛੋਟੀ ਜਿਹੀ ਗੱਲ ਦਾ ਨਾ ਬਾਹਲਾ ਵੱਡਾ ਮੁੱਦਾ ਨਹੀਂ ਬਣਾਈਦਾ ਹੁੰਦਾ।
ਮੁੱਦਾ ਮੈਂ ਕਿਹੜਾ ਬਣਾਉਣੀ ਆ ਬਾਵੇ, ਸੱਚੀ ਗੱਲ ਕੱਢਦੀ ਆ ਮੂੰਹੋਂ। ਜੇ ਤੈਨੂੰ ਸੱਚੀ ਗੱਲ ਵੀ ਮੇਰੀ ਕੌੜੀ ਲੱਗਦੀ ਆ ਨਾ ਤਾਂ ਠੀਕ ਆ ਭਾਈ, ਮੈਂ ਨਹੀਂ ਤੈਨੂੰ ਕੁਛ ਵੀ ਕਹਿੰਦੀ। ਤੂੰ ਤਾਂ ਉਹੀ ਗੱਲ ਵਾ ਵੀ ਮਾਂ ਨੂੰ ਮਾੜੀ ਬਣਾ ਦੇਣਾ, ਉਹਨਾਂ ਨੂੰ ਨਾ ਕੁਛ ਕੁਛ ਵੀ ਕਹਿ ਦੇਵਾਂ ਮੈਂ।
ਉਹ ਮਾਂ, ਉਹਨਾਂ ਨੂੰ ਕਹਿਣ ਵਾਲੀ ਗੱਲ ਨਹੀਂ ਹੈਗੀ, ਜੇ ਉਹਦੇ ਕੋਲ ਟਾਈਮ ਹੁੰਦਾ ਉਹ ਆ ਕੇ ਜਾ ਕੇ ਜਾਂਦਾ ਨਾ ਆਪਣੇ ਲਵੇ, ਉਹਨੂੰ ਕਾਹਲੀ ਸੀ ਵਿਚਾਰੇ ਤਾਂ ਕਰਕੇ ਆਪਣੇ ਕੋਲ ਖੜਿਆ ਨਹੀਂ ਹੈਗਾ, ਆਹੀ ਗੱਲ ਹੈ।
ਲੈ। ਬਸ ਉਹ ਵੀ ਇਹੀ ਕਹਿੰਦੀ ਆ, ਤੂੰ ਵੀ ਇਹੀ ਕਹਿੰਦੀ ਆ ਮੈਂ ਮਾਂ ਤੇਰੀ ਪੁੱਠੀਆਂ ਮੱਤਾਂ ਤੈਨੂੰ ਦਿੰਦੀ ਆ, ਮਾਂ ਤੇਰੀ ਦਿੰਦੀ ਆ, ਇਹ ਕੀ ਪਤਾ ਵੀ ਮਾਂ ਦੀ ਸੁਣਦਾ ਹੀ ਨਹੀਂ।
ਚੱਲ ਕੋਈ ਨਹੀਂ ਮਾਂ, ਠੰਡੀ ਰਿਹਾ ਕਰ, ਮੈਂ ਚਾਹ ਲੈ ਕੇ ਆਉਣਾ।
ਕਮਾਲ ਹੀ ਹੋਈ ਪਈ ਆ, ਨਾ ਮੇਰੀ ਪਹਿਲਾਂ ਸੁਣਦੇ ਸੀ ਨਾ ਹੁਣ ਸੁਣਦੇ ਆ। ਚੱਲ ਭਾਈ, ਟਾਈਮ ਪਾਸ ਕਰਨਾ ਉਹ ਤਾਂ ਕਰੀ ਜਾਣਾ।
ਤੈਨੂੰ ਛਾਂ ਨਹੀਂ ਦਿਖੀ ਕੁੜੇ ਪੜਨ ਵਾਸਤੇ ਇੱਥੇ ਧਰੀ ਖੜੀ ਆਂ ਆਹ ਕਾਗਜ਼ ਜੇਬ ਦੇ?
ਛਾਵੇਂ ਹੀ ਪੜਦੀ ਸੀ ਮੇਰੀ ਮਾਤਾ, ਛਾਵੇਂ ਹੀ ਪੜਦੀ ਸੀ। ਉਹ ਮੈਂ ਪਾਣੀ ਪੀਣਾ ਸੀਗਾ, ਤਾਂ ਕਰਕੇ ਨਾਲ ਹੀ ਚੱਕ ਲਈ।
ਚੱਲ ਚੰਗਾ, ਗੱਲਾਂ 'ਚ ਨਾ ਤੇਰੇ ਨਾਲ ਕੋਈ ਜਿੱਤ ਨਹੀਂ ਸਕਦਾ। ਮੈਨੂੰ ਐਂ ਦੱਸ, ਕੋਈ ਦਾਲ ਪਾਣੀ ਧਰਿਆ ਕਿ ਨਾ?
ਘਰੇ ਪਿਆ ਸੀ ਕੋਈ ਦਾਲ ਸਬਜ਼ੀ ਜਿਹੜਾ ਮੈਂ ਧਰ ਦਿੰਦੀ, ਮੈਨੂੰ ਕੀ ਪਤਾ ਵੀ ਕੀ ਧਰਨਾ ਹੈ।
ਲੈ, ਉਹ ਸਬਜ਼ੀ ਵਾਲਾ ਭਾਈ ਤਾਂ ਆਉਂਦਾ, ਤਾਂ ਸਬਜ਼ੀ ਲੈ ਲੈਂਦੀ।
ਆਪਾਂ ਨੂੰ ਨਹੀਂ ਪਤਾ ਲੱਗਿਆ ਉਹਦਾ ਕਦੋਂ ਆਇਆ ਕਦੋਂ ਲੰਘ ਗਿਆ।
ਹਾਂ, ਜੇ ਤੇਰਾ ਧਿਆਨ ਹੋਵੇ ਤਾਂ ਤੈਨੂੰ ਪਤਾ ਲੱਗੇ ਵੀ ਮੈਂ ਸਬਜ਼ੀ ਵਾਲੇ ਤੋਂ ਸਬਜ਼ੀ ਵੀ ਲੈਣੀ ਹੈ। ਕਿਹੜਾ ਕਿਸੇ ਗੱਲ ਦੀ ਫਿਕਰ ਹੈ ਵੀ ਆਪੇ ਮਾਂ ਕਰੇ ਕੁਛ ਨਾ ਕਰੇ, ਸਾਰਾ ਕੁਛ ਮੇਰੇ ਸਿਰ ਤੇ ਹੀ ਹੈ।
ਜੇ ਇੰਨੀ ਤੁਹਾਨੂੰ ਫਿਕਰ ਸੀ ਫਿਰ ਤੁਸੀਂ ਕਾਹਤੋਂ ਇੰਨਾ ਟਾਈਮ ਲਾ ਕੇ ਆਏ ਉਹਨਾਂ ਦੇ ਘਰੇ? ਤੁਸੀਂ ਜਲਦੀ ਆ ਜਾਂਦੇ।
ਨਹੀਂ, ਟਾਈਮ ਨੂੰ ਤਾਂ ਮੈਂ ਉਹਦੀ ਮੁੜਨ ਲੱਗੀ ਸੀਗੀ, ਉਹ ਮੁੜ ਕੇ ਬਸ ਤੇਰੀ ਤਾਈ ਗੱਲੀਂ ਪੈ ਗਈ। ਮੈਂ ਉਹਨੂੰ ਪੁੱਛਣ ਲੱਗ ਗਈ, ਮੈਂ ਕਿਹਾ ਮੈਨੂੰ ਹਰਮਨ ਤੇ ਬਾਬਾ ਨੇ ਜਿਹਦੇ, ਉਹ ਕਹਿੰਦੀ ਹੈ ਕਿ ਉਹ ਤਾਂ ਬਿਮਾਰ ਹੋਈ ਪਈ, ਉਹਨੂੰ ਡਾਕਟਰ ਦੇ ਲੈ ਕੇ ਗਿਆ। ਹੁਣ ਤੇਰੀ ਤਾਈ ਕਿਹੜਾ ਉਹਨੂੰ ਟਿਕਣ ਦਿੰਦੀ ਹੈ, ਸਾਰਾ ਦਿਨ ਆਹ ਕੰਮ ਕਰ ਲਾ, ਉਹ ਕੰਮ ਕਰ ਲਾ, ਬੈਠੀ ਹੁਕਮ ਚਲਾਈ ਜਾਂਦੀ ਆ। ਉਹ ਜਵਾਕੜੀ ਨੇ ਗਰਮੀ 'ਚ ਬਿਮਾਰ ਹੋਣਾ ਹੀ ਹੈ।
ਅੱਛਾ, ਇੰਨੀਆਂ ਕੁ ਗੱਲਾਂ ਕਰਨ ਤੇ ਇੰਨਾ ਟਾਈਮ ਲੱਗ ਗਿਆ।
ਲੈ ਨੀ, ਮੁੜ ਕੇ ਮੈਨੂੰ ਬਾਵੇ ਵਰਗੇ ਰਾਹ 'ਚ ਮਿਲ ਗਏ ਜਦੋਂ ਮੈਂ ਆਉਂਦੀ ਸੀ, ਫਿਰ ਮੈਂ ਉਹਨਾਂ ਦਾ ਭਾਈ ਹਾਲ ਚਾਲ ਪੁੱਛਣ ਲੱਗ ਗਈ। ਨਾਲੇ ਮੇਰੀ ਗੱਲ ਸੁਣ, ਤੇਰੀ ਭਾਬੀ ਨਾਲ ਮਾੜਾ ਮੋਟਾ ਨਾ ਕੰਮ ਕਰਾਇਆ ਕਰ, ਉਹਨੂੰ ਚੱਲ ਪੂਰਾ ਸਹਾਰਾ ਲੱਗ ਜੂ, ਜਵਾਕੜੀ ਬਿਮਾਰ ਹੈ, ਕੱਲੀ ਨੂੰ ਔਖਾ ਹੋ ਜਾਂਦਾ, ਉਹ ਮੰਜੇ 'ਚ ਬੈਠੀ ਹੈ।
ਊਂ ਤਾਂ ਦੇਖ ਮੈਂ ਸੱਚ ਗੱਲ ਦੱਸਾਂ ਆਪਦੇ ਦਿਲ ਦੀ, ਮੇਰੀ ਤਾਂ ਵੱਡੀ ਰੂਹ ਨਹੀਂ ਕਰਦੀ ਵੀ ਮੈਂ ਤਾਈ ਕੇ ਘਰ ਵੱਲ ਮੂੰਹ ਵੀ ਕਰਾਂ ਜਾਂ ਤਾਈ ਨੂੰ ਬੁਲਾਵਾਂ। ਚੱਲ ਜਦੋਂ ਭਾਬੀ ਕਰਕੇ ਕਹਿੰਨੀ ਆ ਫਿਰ ਮੈਂ ਵਗ ਜੂੰਗੀ।
ਪੁੱਤ ਐ ਨਹੀਂ ਕਰਦੇ ਹੁੰਦੇ, ਕੋਈ ਨਹੀਂ, ਉਹਨੂੰ ਲੋੜ ਹੈ ਤੇਰੀ, ਕੰਮ ਕਰਾਇਆ ਹੀ ਉਹ। ਨਾਲੇ ਉਹਨੇ ਤਾਂ ਆਪਦੇ ਆਪ ਵੀ ਨਹੀਂ ਕਿਹਾ ਵੀ ਮਨਪ੍ਰੀਤ ਨੂੰ ਭੇਜ ਦੀ, ਉਹ ਤਾਂ ਮੈਂ ਕਿਹਾ ਹੈਗਾ ਵੀ ਚੱਲ ਭਾਈ ਮੈਂ ਭੇਜ ਦੂੰ, ਤੇਰੇ ਨਾਲ ਮਾੜਾ ਮੋਟਾ ਕੰਮ ਕਰਾ ਦੂੰ। ਨਾਲੇ ਜੇ ਜਾਏਂਗੀ ਉੱਥੇ ਮੂੰਹ ਮਰੋੜ ਕੇ ਨਾ ਫਿਰਦੀ ਰਹੀਂ, ਤੇਰੀ ਤਾਈ ਨੂੰ ਬੁਲਾ ਲਈ ਚੰਗਾ, ਹਾਲ ਚਾਲ ਪੁੱਛ ਲਈਦਾ ਹੁੰਦਾ।
ਆ ਬੜਾ ਸਿਆਪਾ ਏ, ਜਿਹੜੇ ਬੰਦੇ ਨੂੰ ਮੂੰਹ ਲਾਉਣ ਨੂੰ ਜੀ ਨਹੀਂ ਕਰਦਾ ਉਸੇ ਬੰਦੇ ਦੀ ਝੂਠੀ ਇੱਜ਼ਤ ਕਰੋ। ਹੈ ਮੇਰੇ ਤੋਂ ਨਹੀਂ ਹੁੰਦੀ ਹੁੰਦੀ ਇੱਜ਼ਤ, ਮੈਂ ਨਹੀਂ ਬੁਲਾਉਂਦੀ ਉਹਨੂੰ।
ਲੈ ਕੁੜੇ, ਕੁੜੀਆਂ ਐ ਨਹੀਂ ਕਰਦੀਆਂ ਹੁੰਦੀਆਂ ਪੁੱਤ, ਗਾਹਾਂ ਬਗਾਨੇ ਘਰੇ ਜਾਣਾ, ਅਗਲਾ ਕਹਿੰਦਾ ਅੱਜ ਲੈ ਦੱਸ ਅੱਜ ਇੱਥੇ ਐ ਬੋਲਦੀ ਐ, ਗਾਹਾਂ ਕੀ ਇਹ ਰੰਗ ਲਾਊਗੀ। ਨਾਲੇ ਪੁੱਤ ਧੀਆਂ ਤਾਂ ਨਾ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਤਾਂ ਚੱਲ ਗੁੱਸੇ ਗਿੱਲੇ ਤਾਂ ਘਰਾਂ 'ਚ ਹੁੰਦੇ ਰਹਿੰਦੇ ਆ, ਵੱਡਿਆਂ ਦੇ ਚੱਲਦੇ ਰਹਿੰਦੇ ਆ, ਪਰ ਕੁੜੀਆਂ ਨਹੀਂ ਪੁੱਤ ਕਿਸੇ ਨਾਲ ਫਰਕ ਰੱਖਦੀਆਂ ਹੁੰਦੀਆਂ।
ਮੰਮੀ ਫਰਕ ਫੁਰਕ ਦਾ ਮੈਨੂੰ ਨਹੀਂ ਪਤਾ, ਪਰ ਮੈਂ ਤਾਈ ਨੂੰ ਨਹੀਂ ਬੁਲਾਉਣਾ। ਮੈਂ ਭਾਬੀ ਨੂੰ ਵੀ ਬੁਲਾ ਲੂੰਗੀ, ਭਾਬੀ ਨਾਲ ਸਾਰੇ ਕੰਮ ਵੀ ਕਰਾ ਦੂੰਗੀ, ਸਾਰਾ ਕੁਝ ਕਰ ਲੂੰਗੀ, ਪਰ ਮੈਂ ਨਹੀਂ ਉਹਨੂੰ ਬੁਲਾ ਸਕਦੀ ਬਸ।
ਹਾਂ ਬਸ ਤੂੰ ਤਾਂ ਹਰੇਕ ਨਾਲ ਲੋਹੇ ਦੀਆਂ ਲਾਵਾਂ ਖਿੱਚ ਲਿਆ ਕਰ।
ਮੇਰਾ ਨਹੀਂ ਦਿਲ।
ਐਂ ਕਰੀ, ਸ਼ਾਬਾਸ਼ ਲੈ ਲਈ ਤੇਰੀ ਤਾਈ ਦੇ ਨਾ ਇੱਟ ਮਾਰਿਆ ਹੀ ਜਾ ਕੇ ਵੀ ਮੈਨੂੰ ਤਾਂ ਤੂੰ ਬੈਠੀ ਬੁਰੀ ਲੱਗਦੀ ਐ।
ਜਦੋਂ ਮੇਰਾ ਦਿਲ ਮੰਨਦਾ ਹੀ ਨਹੀਂ ਉਹਨੂੰ ਬੁਲਾਉਣ ਨੂੰ।
ਹਾਂ, ਫਿਰ ਕਿਸੇ ਮਾਂ ਪਿਓ ਦੀ ਮੰਨ ਵੀ ਲਈਦੀ ਹੁੰਦੀ ਐ।
ਕੋਈ ਨਹੀਂ, ਫਿਰ ਮੈਂ ਵਗ ਜੂੰਗੀ, ਕਹਿ ਤਾ ਨਾ ਵੀ ਭਾਬੀ ਨਾਲ ਕੰਮ ਕਰਾ ਆਉਂਗੀ।
ਹਾਂ, ਵਗ ਜੂਗੀ ਬਸ, ਆਹ ਬੂਥਾ ਲੈ ਕੇ ਤਾਂ ਤੂੰ ਰੰਗ ਲਾਈ ਖੜੀ ਐ ਜਾ ਕੇ, ਵਗ ਜੂਗੀ ਇਹ।
ਇਹ ਤੁਸੀਂ ਹੋਈ ਆ ਜਿਹੜੇ ਹੱਸ ਹੁੱਸ ਕੇ ਗੱਲਾਂ ਕਰ ਲੈਂਦੇ ਹੋ, ਉਹਨਾਂ ਨਾਲ ਮੇਰੇ ਤੋਂ ਨਹੀਂ ਹੁੰਦੀਆਂ। ਹਾਂ।
ਚੰਗਾ ਜਾ ਹੁਣ ਦਾਲ ਪਾਣੀ ਧਰ ਲਾ ਕੋਈ, ਤੂੰ ਤਾਂ ਲਾ ਕੇ ਰੰਗ।